ਅਸੀਂ ਇਸ ਵੇਲੇ ਖੜ੍ਹੇ ਹਾਂ ਨੈਸ਼ਨਲ ਹਾਈਵੇ ਚੁਤਾਲੀ, ਜਿਹੜਾ ਕਿ ਲੁਧਿਆਣੇ ਤੋਂ ਜਲੰਧਰ ਨੂੰ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਧੁੰਦ ਜਿਹੜੀ ਗੂੜ੍ਹੀ ਪੈ ਰਹੀ ਹੈ। ਜਿਹੜੇ ਵਾਹਨ ਚਾਲਕ ਆ, ਕਿੱਦਾਂ ਚਿੜੀ ਜਿਹੜੀ ਕੀੜੀ ਹੁੰਦੀ ਆ, ਉਹਦੇ ਵਾਂਗ ਸਲੋ ਚਾਲ ਦੇ ਵਿੱਚ ਆ ਰਹੇ ਆ। ਆ ਤੁਹਾਨੂੰ ਦਿਖਾਈਏ ਨੈਸ਼ਨਲ ਹਾਈਵੇ ਜਿਹੜਾ ਜਾ ਰਿਹਾ ਦ੍ਰਿਸ਼, ਵੇਖੋ ਵੀ ਕਿੱਦਾਂ ਕਿੰਨੀ ਸੰਘਣੀ ਧੁੰਦ ਆ। ਆ ਦੇਖ ਸਕਦੇ ਹੋ ਵੀ ਇਹਦੇ ਵਿੱਚ ਧੁੰਦ ਕਾਰਨ ਜਿਹੜੇ ਤੇ ਵਾਹਨ ਹੌਲੀ ਕਰਨ ਵੀ, ਜਿਹੜੇ ਕਦੇ ਵੀ ਹਾਈਵੇ ਪਹਿਲਾਂ ਖਾਲੀ ਨਹੀਂ ਹੁੰਦੇ, ਦੇਖੋ ਧੁੰਦ ਕਾਰਨ ਥੋੜ੍ਹਾ ਜਿਹੜਾ ਰੋਡ ਵੀ ਖਾਲੀ ਮਹਿਸੂਸ ਹੋ ਰਿਹਾ। ਇਹ ਜਿਹੜਾ ਸਾਡਾ ਤੁਹਾਨੂੰ ਸਿੱਧਾ ਪ੍ਰਸਾਰਣ ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਾਨਕ ਸਿੰਘ ਮੁਜਾਰਾ ਦੀ ਵਿਸ਼ੇਸ਼ ਰਿਪੋਰਟ।